ਮੋਗਾ ਕਾਕੂ ਦੀ ਟੀਮ ਦੇ। ਕਾਕੂ ਆ ਗਿਆ ਸੈਂਟਰ ਦੇ ਵਿੱਚ, ਕਹਿੰਦਾ ਹਟ ਜਾ ਪਾਸੇ ਫਤਿਹ, ਮੈਂ ਕਰਦਾ ਦੋ ਹੱਥ ਇਹ ਬਠਿੰਡੇ ਵਾਲੇ ਨਾਲ। ਜ਼ੋਰ ਤੇ ਜਵਾਨੀ ਹੁੰਦੀ ਉਮਰਾਂ ਦਾ ਖੇਡ, ਇਹਦੇ ਵਿੱਚ ਹੁੰਦਾ ਯਾਰੋ ਸਾਧਾਂ ਵਾਲਾ ਭੇੜ, ਤੇ ਜਦੋਂ ਲੱਗਦੀ ਕੋਈ ਤਕੜੀ ਜਿਹੀ ਬਾਰ ਤੇ ਲੋਕੀ ਪੈਂਦੇ ਨੱਚ ਮਿੱਤਰੋ। ਵੱਧ ਗਿਆ volleyball ਦਾ ਕਰੇਜ਼, ਇਹ ਗੱਲ 16 ਆਨੇ ਸੱਚ ਮਿੱਤਰੋ। ਆਹ ਪੁਆਇੰਟ ਨੇ ਕਹਿੰਦੇ ਮੇਰੇ ਮਿੱਤਰੋ ਮੈਚ ਦੇ ਵਿੱਚ ਬਹੁਤ ਅਸਰ ਪਾਉਣਾ ਹੈ। ਆਹ ਪੁਆਇੰਟ ਬੜਾ ਟਰਨਿੰਗ ਆ ਦੋਨੋਂ ਟੀਮਾਂ ਦੇ ਲਈ ਹੈ। ਹੁਣ ਸਮਝਾ ਦੇ ਕਾਲੇ ਕਿਆਂ ਵਾਲਿਆ ਨਾਲ ਦਿਆਂ ਨੂੰ ਵੀ ਜਿਹੜਾ ਗਲਤੀ ਕਰ ਗਿਆ ਹੁੰਦੀ ਆ, ਤੇ ਜੇ 13ਵਾਂ ਲੱਗ ਗਿਆ ਨਾ, ਫੇਰ ਜਿਹੜੀ ਗੱਲ ਕਸੂਤੀ ਬਣ ਜਾਣੀ ਹੈ। ਜੇ ਨੰਬਰ 13ਵਾਂ ਲੱਗ ਗਿਆ ਤੇ ਗੱਲ ਕਸੂਤੀ, ਗੱਲ ਕਸੂਤੀ, ਬੱਲੇ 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 ਬੱਲੇ, ਰੱਬ ਉੱਤੇ ਤੇ ਧਰਤੀ ਥੱਲੇ। ਤੇ ਵਿਚਾਲੇ ਕਹਿੰਦੇ ਅੱਜ ਭਿੰਡਰ ਖੁਰਦ ਦੇ ਵਿੱਚ ਇਹ ਪੜਾਕੇ ਪਈ ਆਉਂਦੇ ਆ, ਪਰ ਪੋਲੇ ਪੈਰੀਂ ਇਹ ਕਿੱਥੇ ਮੰਨਦੇ ਮੋਗੇ ਵਾਲੇ। ਓਏ ਇਹਦੇ ਟੱਪਾ ਕੋਈ ਠਾਰ ਪਾਉਣਾ ਪਊਗਾ, ਫੇਰ ਗੱਲ ਟਿਕਾਣੇ ਲੱਗਣੀ ਐ। ਕੋਟਲੇ ਵਾਲਾ ਲਵਪ੍ਰੀਤ ਮੋਗੇ ਦੀ ਭਾਲ ਦੇ ਵਿੱਚ। 12 ਤੋਂ 13, ਇਧਰਲੇ ਪਾਸੇ 14 ਨੰਬਰ, ਚੱਕੇ ਜਾਮ ਹੋਏ ਪਏ ਤੇ ਟਾਈਮ ਵੀ ਕਹਿੰਦੇ ਬਹੁਤ ਲੱਗ ਗਿਆ ਮੈਚ ਦਾ ਨਤੀਜਾ ਜਾਣਨ ਦੇ ਲਈ। ਹਾਲੇ ਹੋਰ ਨਹੀਂ ਪਤਾ ਵੀ ਕਿੰਨਾ ਕੁ ਸਮਾਂ ਲੱਗ ਜਾਣਾ ਹੈ। ਸਿਰੇ ਦਾ ਮੈਚ ਹੈ। ਆਹ ਮੈਚ ਦੀਆਂ ਲੋਕਾਂ ਨੇ ਗੱਲਾਂ ਕਰਨੀਆਂ ਵੀ ਜਿਹੜਾ ਮੈਚ ਲੱਗਿਆ ਏ।
ਓ ਤੇਰੀ ਓਏ।
ਹਾਏ ਮੇਰੇ ਰੱਬਾ। ਓ ਤਾੜੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀ ਇੱਕ ਵਾਰੀ ਫੇਰ ਮਾਰ ਦਿਓ ਮੇਰਾ ਵੀਰ।
ਓਏ।
ਲਾਸਟ ਨੰਬਰ, ਇੱਕ ਪੁਆਇੰਟ ਦੀ ਖੇਡ ਬਾਕੀ ਹੈ। ਕਈ ਵਾਰੀ
ਹਾਏ ਓਏ, ਹਾਏ ਓ ਰੱਬਾ।
ਇਹ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰਾ ਭਰਾ ਬਣ ਕੇ, ਬਹੁਤ
ਮੈਚ ਕਹਿੰਦੇ ਗੁਰੂ ਕੇ ਬਲਦਾਂ ਦਾ। ਮੁਰਮੁਰੀਆ। NRI ਜੁੱਗਾ ਤੇ ਕੋਕਰੀ, ਮੇਰਾ ਵੀਰ ਗਰਾਊਂਡ ਦੇ ਵਿੱਚ ਪਹੁੰਚੋ। ਸਿੱਧੀ ਪਿਆਰ ਨਾਲ NRI ਜੁੱਗਾ ਤੇ ਕੋਕਰੀ।
ਪੁੱਛਿਆ, ਪੁੱਛਿਆ।
ਹੀ ਜ਼ਿਆਦਾ ਨੰਬਰ ਨਾਲ ਤਿਆਰ ਜੇ ਪਹੁੰਚ ਜਾਓ।
ਲਵਪ੍ਰੀਤ ਦਾ ਜਾਤੀ ਵਾਲਾ ਬੰਦਾ ਤੇ ਮਗਰ ਰਹਿ ਗਿਆ।